ਤੇ ਸਿੰਘ ਨਿਊ SS transport ਦੀ ਗੱਡੀਆਂ ਦੇ ਚੱਕੇ ਗਰੀਸ ਹੋ ਰਹੇ ਆ। ਹੱਬਾ ਵੀ ਕੀਤੀ ਆ ਨਾਲ?
ਨਾ, ਹੱਬਾ ਹੀ ਗਰੀਸ ਹੁੰਦੀ ਆ।
ਆਹੋ ਯਾਰ, ਇਹੋ ਜਿਹੀ ਗੱਡੀ ਪਾਉਣ ਦੀ ਤਮੰਨਾ, ਪਾਵਾਂਗੇ ਇਹੋ ਜਿਹੀ ਗੱਡੀ।
1,25,000 ਦੀ ਕਿਸ਼ਤ ਆ।
ਪਰ ਇਹਨੇ
ਬੋਰੀ ਲਿਆਵਾਂਗੇ ਤੇ ਗੱਡੀ ਫ੍ਰੀ ਆਊਗੀ।
ਇੱਕ ਬੋਰੀ ਆਊਗੀ ਤੇ ਗੱਡੀ ਨੇ ਕਿਸ਼ਤ ਦੇਣੀ ਹੈ। ਅਸਲੀਅਤ ਹੈ।
ਕਹਿਣਾ ਸੌਖਾ, ਬੁੰਡ ਪਾੜ ਕੇ ਸਰ੍ਹਾਣੇ ਆ ਜਾਂਦੀ ਆ ਭੈਣ ਚੋਦ।
ਨਹੀਂ।
ਡਰਾਈਵਰ ਸੀਟ ਤੇ ਬਹਿ ਕੇ ਤਾਂ ਦੇਖ।
ਵੀਰੇ, ਮੈਂ ਉਹ ਗੱਲ ਕਰਦਾ ਵੀ 1,25,000 ਦੇਣਾ ਕਿਹੜਾ ਸੌਖਾ।
ਗੱਡੀ ਕਿਸ਼ਤ ਕੱਢਦੀ ਆ। ਹਾਂ। ਗੱਡੀ ਕਿਸ਼ਤ ਆਪਣੀ ਕੱਢਦੀ ਆ, ਲੇਕਿਨ ਕੀ ਕਹਿੰਦੇ ਆ, ਹਾਂ, ਜੇ ਘਰ ਦਾ ਬਾਰ ਦਾ ਖਰਚਾ ਨਾ ਹੋਵੇ।
ਮਤਲਬ ਬਾਹਰ ਦਾ ਵੀ ਰੰਡੀਬਾਜ਼ੀ ਨਾ ਕਰੇ ਬੰਦਾ।
ਨਹੀਂ, ਮੈਂ ਕਹਿੰਦਾ ਜੇ ਗੱਡੀ ਦੇ ਸਿਰ ਤੋਂ ਕੀ ਕਹਿੰਦੇ ਆਪਣਾ
ਆਹ ਗੱਡੀ ਕੱਲੀ ਕਿਸ਼ਤ ਹੀ ਦਊਗੀ। ਗੱਡੀ ਤਾਂ ਵਧੀਆ ਬਾਡੀ ਲਵਾਈ ਬਾਈ ਨੇ ਬਾਹਰੋਂ ਆਣਾ।
ਬਾਡੀ ਕੈਬਨ ਨਵਾਂ ਲਵਾਇਆ।
ਹਾਂ, ਅੱਛਾ, ਬਣਵਾਈ ਆ ਬਾਡੀ ਇਹਨੇ। ਇਹਦਾ ਨਵਾਂ ਹੀ ਨੰਬਰ ਆਇਆ ਹਜੇ। ਲਓ ਜੀ ਮਿੱਤਰੋ, ਸਵਾਗਤ ਹੈ ਜੀ ਸਾਡੇ ਅੱਜ ਦੇ ਵਲੌਗ 'ਚ। ਅੱਜ ਤੁਹਾਨੂੰ ਅਸੀਂ ਕੰਮ ਹੁੰਦਾ ਦਿਖਾਉਂਦੇ ਆ ਗੱਡੀਆਂ ਦਾ। ਅੰਕਲ ਹੁਣੇ ਡਟੇ ਹੋਏ ਨੇ।
ਕਾਲੇ ਨੂੰ ਪੁੱਛ ਲਾ, ਮੈਂ ਹੁਣ ਰੋਜ਼ ਕਹਿੰਦਾ।
ਉਹ ਆਪਣਾ ਟਾਇਰ ਪਿਆ, ਰਿਮ ਪਿਆ, ਉਹ 'ਚ ਨਾ ਟਾਇਰ ਫਿੱਟ ਕਰ ਦੋ ਰਿਮ 'ਚ। ਹਾਂ, ਸਤਿ ਸ਼੍ਰੀ ਅਕਾਲ ਅੰਕਲ ਜੀ।
ਆ ਲੈ ਫੜ ਟਰੇ।
ਓ ਜੀ, ਸਵਾਗਤ ਹੈ ਜੀ ਸਾਡੇ ਅੱਜ ਦੇ ਵਲੌਗ 'ਚ। ਅੱਜ ਵਾਹਵਾ ਦਿਨਾਂ ਬਾਅਦ ਵਲੌਗ ਬਣਾਇਆ, ਤਿੰਨ ਚਾਰ ਦਿਨਾਂ ਬਾਅਦ ਲੱਗਿਆ ਬਣਾਉਣ। ਗੱਡੀ ਇਹ ਟਾਟਾ ਦੀ ਮੈਂ ਕਹਿੰਦਾ ਵਧੀਆ ਰਹਿੰਦੀ ਹੈ, ਹੈਨਾ? ਕੀ ਕਹਿਣਾ ਬਾਊ ਜੀ ਤੁਹਾਡਾ? ਓ ਬਾਊ ਜੀ। ਹਾਂ।
ਪਹਿਲਾਂ ਕੰਟੇਨਰ ਸੀ ਗੱਡੀ।
ਇਹਦੇ ਤੇ? ਅੱਛਾ, ਓਪਨ ਬਾਡੀ ਕਰਾ ਲਈ। ਚੱਲ ਠੀਕ। ਗੱਲ ਇਦਾਂ ਹੈ ਕਿ ਸੱਜਣੋ, ਕਿ ਉਹ ਸਿਆਣੇ ਕਹਿੰਦੇ ਆ ਵੀ ਵਕਤ ਤੈਅ ਕਰਦਾ ਹੈ ਕਿ ਤੁਸੀਂ ਕਿੱਥੇ ਮਿਲਣਾ ਹੈ, ਕਿੱਥੇ ਵਿਛੜਨਾ ਹੈ ਤੇ ਕਿੱਥੇ ਫਿਰ ਦੁਬਾਰਾ ਮਿਲਣਾ ਹੈ, ਹੈਨਾ? ਸਮਾਂ ਬਲਵਾਨ ਹੁੰਦਾ ਹਰ ਚੀਜ਼ ਪਿੱਛੇ। ਕਿ ਜਦੋਂ ਬੰਦੇ ਤੇ ਭੀੜ ਪੈਂਦੀ ਹੈ ਨਾ, ਤੇ ਬੰਦਾ ਆਪਣੇ ਆਪ ਨੂੰ ਨਾ ਇਕੱਲਾ ਮਹਿਸੂਸ ਕਰਨ ਲੱਗ ਜਾਂਦਾ। ਬਲਕਿ ਬੇਸ਼ੱਕ ਉਹਦੇ ਨਾਲ ਉਹਦੇ ਸਹਾਰੇ ਤੁਰੇ ਫਿਰਦੇ ਹੋਣ, ਪਰ ਜਦੋਂ ਰਾਤ ਨੂੰ ਇਕੱਲਾ ਹੁੰਦਾ ਨਾ, ਫਿਰ ਉਹਦੇ ਹਾਲਾਤ ਉਹੀ ਜਾਣ ਸਕਦਾ ਕਿ ਜ਼ਿੰਦਗੀ ਬਹੁਤ ਔਖੀ ਹੈ ਕਹਿੰਦੇ ਕੱਟਣੀ।
ਜਿਵੇਂ ਮਰਜ਼ੀ ਕੱਟ ਲਓ ਤੁਸੀਂ। ਜਿਹੜੀਆਂ ਤੰਗੀਆਂ, ਪਰੇਸ਼ਾਨੀਆਂ, ਦਿਮਾਗੀ ਤੌਰ 'ਤੇ ਬੰਦਾ ਸਟ੍ਰੈਸ ਹੁੰਦਾ ਨਾ, ਇਹ ਬੰਦੇ ਨੂੰ ਅੰਦਰ ਤੱਕ ਹਿਲਾ ਦਿੰਦਾ, ਇਹਦੀ ਕੋਈ ਦਵਾਈ ਨਹੀਂ ਹੈ। ਕਹਿੰਦੇ ਜਿਹੜੀ ਸਕੈਨ ਹੁੰਦੀ ਨਾ, ਸਕੈਨ ਇਹ ਨਹੀਂ ਦੱਸ ਸਕਦੀ ਕਿ ਬੰਦਾ ਦਿਮਾਗੀ ਤੌਰ 'ਤੇ ਕਿੰਨਾ ਕੁ ਪਰੇਸ਼ਾਨ ਆ। ਉਹ ਕਦੇ ਸਕੈਨ 'ਚ ਨਹੀਂ ਆ ਸਕਦਾ, ਦਿਮਾਗ ਦੀ ਜਿਹੜੀ MRI ਕਰਾਉਂਦੇ, ਉਹ 'ਚ ਨਹੀਂ ਆ ਸਕਦਾ। ਉਹ ਸਿਰਫ ਬੰਦਾ ਹੀ ਦੱਸ ਸਕਦਾ ਆ, ਜਿਹੜਾ ਉਹਦੇ ਨਾਲ ਕੋਈ ਗੱਲ ਕਰੂਗਾ, ਜਿਹੜਾ ਕੋਈ ਕਾਉਂਸਲਿੰਗ ਕਰੂਗਾ, ਉਹ ਉਹਨੂੰ ਸਮਝਾ ਸਕਦਾ ਜਾਂ ਉਹ ਉਹਨੂੰ ਡਿਸਕ੍ਰਾਈਬ ਕਰ ਸਕਦਾ ਆ ਕਿਵੇਂ ਆਪਣੇ ਇਮੋਸ਼ਨਸ ਉਹ ਕਿਸੇ ਬੰਦੇ ਨਾਲ ਸ਼ੇਅਰ ਕਰੂਗਾ, ਹੈ ਨਾ। ਮੈਂ ਨਾ ਜ਼ਿੰਦਗੀ 'ਚ ਬਹੁਤ ਲੋਕ ਆਉਂਦੇ ਨੇ, ਬਹੁਤ ਲੋਕ ਜਾਂਦੇ ਨੇ, ਤੁਹਾਨੂੰ ਬਹੁਤ ਕੁਝ ਸਿਖਾ ਜਾਂਦੇ ਨੇ ਜ਼ਿੰਦਗੀ ਦੇ ਵਿੱਚ ਆ ਕੇ। ਤੁਸੀਂ ਸਿੱਖ ਲੈਂਦੇ ਹੋ, ਅੱਗੇ ਵਧ ਜਾਂਦੇ ਹੋ, ਪਰ ਉਹ ਬੰਦਿਆਂ ਦੇ ਨਾਲ ਬਿਤਾਏ ਹੋਏ ਜਿਹੜੇ ਤੁਹਾਡੇ ਪਲ ਹੁੰਦੇ ਨਾ, ਉਹ ਤੁਹਾਨੂੰ ਕਿਤੇ ਨਾ ਕਿਤੇ ਲੰਘੀ ਤਾ ਉਮਰ 'ਚ ਤੁਹਾਨੂੰ ਯਾਦ ਆਉਣਗੇ। ਕਿ ਉਹ ਸਾਬਰ ਅਲੀ ਸਾਬਰ ਸਾਹਿਬ ਦਾ ਇੱਕ ਸ਼ੇਅਰ ਹੈ ਜੀ ਕਿ ਮਹਿਕ ਰੰਗ ਨਫਾਸਤ ਉਹਦੇ ਬੁੱਲ੍ਹਾਂ ਦੀ, ਐਸੀ ਤੈਸੀ ਕਰ ਦਿੰਦੀ ਏ ਫੁੱਲਾਂ ਦੀ। ਸਾਰੀ ਉਮਰ ਸਜ਼ਾ ਭੁਗਤਣੀ ਪੈਂਦੀ ਏ ਵਕਤੋਂ ਪਹਿਲਾਂ ਕੀਤੀਆਂ ਹੋਈਆਂ ਭੁੱਲਾਂ ਦੀ। ਕਿ ਜਿਹੜੀਆਂ ਬੰਦਾ ਭੁੱਲਾਂ ਕਰ ਲੈਂਦਾ ਨਾ, ਉਹਦੀ ਫਿਰ ਸਜ਼ਾ ਬੰਦੇ ਨੂੰ ਭੁਗਤਣੀ ਪੈਂਦੀ ਹੈ। ਬਾਕੀ ਜ਼ਿੰਦਗੀ ਦੇ ਰੰਗ ਨੇ, ਕਦੇ ਧੁੱਪ ਕਦੇ ਛਾਂ ਏ। ਤਾਂ ਜੇ ਸੂਰਜ ਚੜ੍ਹਨਾ ਆ ਤੇ ਡੁੱਬਣਾ ਵੀ ਆ ਉਹਨੇ। ਇਹ ਵੀ ਨਹੀਂ ਹੈਗਾ ਵੀ ਹਰ ਟਾਈਮ ਹਨੇਰਾ ਰਹੂਗਾ, ਇਹ ਵੀ ਨਹੀਂ ਹੋ ਸਕਦਾ ਕਿ ਹਰ ਟਾਈਮ ਚਾਨਣ ਰਹੇਗਾ। ਜ਼ਿੰਦਗੀ ਬਹੁਤ ਹਸੀਨ ਹੈ ਯਾਰ। ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਖਿਆਲ ਆਉਂਦੇ ਆ ਨਾ, ਉਹਨਾਂ ਖਿਆਲਾਂ ਨੂੰ ਸੰਭਾਲ ਕੇ ਰੱਖੋ, ਕਿਸੇ ਨਾ ਕਿਸੇ ਚੀਜ਼ 'ਚ ਤਬਦੀਲ ਕਰ ਦਿਓ ਉਹਨਾਂ ਖਿਆਲਾਂ ਨੂੰ, ਤੁਹਾਡੀ ਜ਼ਿੰਦਗੀ ਬਹੁਤ ਹਸੀਨ ਲੰਘੂਗੀ। ਠੀਕ ਹੈ ਮਿੱਤਰੋ। ਹੋਰ ਸੁਣਾਓ ਮਿੱਤਰੋ, ਕਾਇਮ ਹੋ ਸਾਰੇ? ਆਹ ਬਣੀ ਜਾਂਦਾ ਵੇਖੋ ਹਿਸਾਬ ਕਿਤਾਬ ਜਿਹਾ ਨਾ। ਇਹ ਜਦੋਂ ਬਣ ਗਿਆ ਤੇ ਤੁਹਾਨੂੰ ਇਹਦੇ ਰੌਣਕ ਮੇਲਾ ਰੰਗ ਢੰਗ। ਮੈਂ ਇਹਦੀ ਮੈਂਬਰਸ਼ਿਪ ਵੀ ਲੈ ਰੱਖੀ ਐ, ਇਹਦੇ ਅੰਦਰ ਬੈਡਮਿੰਟਨ ਕੋਰਟ ਆ, ਮੈਂਬਰਸ਼ਿਪ ਲੈ ਲਈ ਆ, ਜਾਂਦੇ ਹੈ ਨਹੀਂ ਯਾਰ ਹੁਣੇ। ਜਿੰਮ ਦੀਆਂ ਮੈਂਬਰਸ਼ਿਪਾਂ ਪਈਆਂ ਪਈਆਂ ਫੇਲ ਹੋ ਗਈਆਂ। ਪਤਾ ਨਹੀਂ ਉਹ ਦਿਨ ਕਦੋਂ ਆਉਣਾ ਜਦੋਂ ਯਾਰਾਂ ਨੇ ਉੱਠ ਕੇ ਤੇ ਜਿੰਮ ਜਾਣਾ, ਐਕਸਰਸਾਈਜ਼ ਲਗਾਣੀ, ਬੈਡਮਿੰਟਨ ਖੇਡਣਾ। ਮੇਰੇ ਕੋਲ ਪਿਆ ਆ ਵਧੀਆ ਬੈਡਮਿੰਟਨ, ਮੈਂ ਕਸਟਮਾਈਜ਼ ਕਰਵਾਇਆ ਹੋਇਆ ਉੱਥੋਂ, ਸਾਊਥ ਤੋਂ ਕਰਵਾ ਕੇ ਲਿਆਇਆ ਸੀ।
ਬਾਕੀ ਹੱਸੋ, ਖੇਡੋ, ਜ਼ਿੰਦਗੀ ਦਾ ਆਨੰਦ ਲਓ। ਹੋ ਜਾਂਦਾ ਕਦੇ ਕਦੇ, ਐਵੇਂ ਆਪਾਂ ਲੋਕਾਂ ਨੂੰ ਗਿਆਨ ਦੇਣਾ, ਦਿਮਾਗ ਤੇ ਸਟ੍ਰੈਸ ਆਂਦਾ ਹੀ ਆਂਦਾ, ਜੋ ਮਰਜ਼ੀ ਚੀਜ਼ ਕਰ ਲਓ। ਬਾਕੀ ਆਪਣੇ ਭਾਜੀ ਗਏ ਹੋਏ ਨੇ ਘੁੰਮਣ, ਬਲੈਕ ਰਾਈਡਰ ਬਦੇਸ਼ਾ। ਫੋਲੋ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਡੇਲੀ ਵਲੋਗ ਦੇਖਣਾ ਤੁਸੀਂ ਉਹਨਾਂ ਦਾ, ਬਹੁਤ ਵਧੀਆ ਕੰਟੈਂਟ ਬਣਾ ਰਹੇ ਨੇ, ਆਲਾ ਦਰਜੇ ਦਾ ਕੰਟੈਂਟ ਬਣਾ ਰਹੇ ਨੇ। ਚੱਕਰਵਰਤੀ ਫੌਜਾਂ, ਨਿਹੰਗ ਦਲ, ਬੁੱਢਾ ਦਲ, 96 ਕਰੋੜੀ ਚੱਕਰਵਰਤੀ ਫੌਜਾਂ। ਬਲੈਕ ਰਾਈਡਰ ਬਦੇਸ਼ਾ ਯੂਟਿਊਬ ਚੈਨਲ ਹੈ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਵੇਖੋ, ਸ਼ੇਅਰ ਕਰੋ, ਕਮੈਂਟ ਕਰੋ। ਠੀਕ ਹੈ ਜੀ। ਸਫ਼ਰ ਕਰ ਰਹੇ ਨੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਹਜ਼ੂਰ ਸਾਹਿਬ ਤੱਕ ਜਾਣਾ, ਤਖਤ ਸ੍ਰੀ ਹਜ਼ੂਰ ਸਾਹਿਬ, ਉੱਥੇ ਤੱਕ ਉਹ ਯਾਤਰਾ ਕਰ ਰਹੇ ਨੇ। ਤੇ ਮੇਰੇ ਸਾਰੇ ਜਿੰਨੇ ਵੀ ਮੇਰੇ ਵੀਰ ਸਾਡਾ ਮੇਰਾ ਵਲੋਗ ਦੇਖਣਗੇ, ਉਹਨਾਂ ਦਾ ਚੈਨਲ ਜ਼ਰੂਰ ਜਾ ਕੇ ਸਬਸਕ੍ਰਾਈਬ ਕਰੋ। ਮੈਂ ਅੱਜ ਵਾਲੇ ਆਪਣੇ ਇਸ ਵਲੋਗ ਦੇ ਵਿੱਚ ਉਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਚੈਨਲ ਵੀ ਐਡ ਕਰ ਦੂੰਗਾ। ਠੀਕ ਹੈ ਜੀ। ਬਾਕੀ ਸਾਡੇ ਅੰਕਲ ਇੱਕ, ਸਾਡੇ ਗਵਾਂਢੀ ਅੰਕਲ ਨੇ, ਉਹ ਥੋੜ੍ਹੇ ਜਿਹੇ ਬਿਮਾਰ ਨੇ, ਉਹਨਾਂ ਨੂੰ ਹੋਸਪਿਟਲ ਐਡਮਿਟ ਕਰਾਇਆ CMC। ਮੈਂ ਉੱਥੋਂ ਹੀ ਆਇਆ ਤੇ ਹੁਣ ਫੇਰ ਜਾਣਾ ਹੈ। ਜਾ ਕੇ ਤੇ ਫਿਰ ਉਹਨਾਂ ਦਾ ਦੇਖਦੇ ਹਾਂ। ਪਹਿਲਾਂ ਐਮਰਜੈਂਸੀ 'ਚ ਲੈ ਕੇ ਗਏ ਸੀਗੇ, ਫਿਰ ਵਾਰਡ 'ਚ ਸ਼ਿਫਟ ਕਰਾਤਾ। ਹੁਣ ਮੈਂ ਦੁਬਾਰਾ ਜਾਣਾ ਰੋਟੀ ਖਾ ਕੇ ਘਰੋਂ ਹੋਸਪਿਟਲ, ਤੇ ਫਿਰ ਦੇਖਦੇ ਹਾਂ ਡਾਕਟਰ ਕੀ ਕਹਿੰਦੇ ਆ, ਕੀ ਹਿਸਾਬ ਕਿਤਾਬ ਆ। ਥੋੜ੍ਹਾ BP down ਹੋ ਗਿਆ ਸੀ ਉਹਨਾਂ ਦਾ, ਬੁਖਾਰ ਚੜ੍ਹ ਗਿਆ ਸੀ, BP down ਸੀਗਾ। ਬਾਕੀ ਦੇਖਦੇ ਹਾਂ ਜਾ ਕੇ ਕੀ ਕਹਿੰਦੇ ਆ ਡਾਕਟਰ। ਘਰੋਂ ਛਕ ਕੇ ਪ੍ਰਸ਼ਾਦਾ ਪਾਣੀ ਤੇ ਅੰਕਲ ਜੀ ਦੇ ਭਰਾ ਨੇ ਛੋਟੇ, ਉਹਨਾਂ ਨੂੰ ਘਰੋਂ ਨਾਲ ਲੈ ਜਾਣਾ ਘਰੋਂ। ਠੀਕ ਹੈ ਜੀ, ਮਿਲਦੇ ਹਾਂ ਸੱਜਣੋ ਜਾ ਕੇ ਤੁਹਾਨੂੰ ਹੋਸਪਿਟਲ 'ਚ, ਛਕ ਲਈਏ ਪ੍ਰਸ਼ਾਦਾ।